ਚਾਵਾਂ ਦੇ ਨਾਲ ਵਿਦੇਸ਼ ਦੀ ਧਰਤੀ ਤੋਂ ਪੰਜਾਬ ਇਹ ਨੌਜਵਾਨ ਆਇਆ ਸੀ ਵਿਆਹ ਕਰਵਾਉਣ, ਲੇਕਿਨ ਵਿਆਹ ਦੌਰਾਨ ਹੀ ਇਸ ਨੌਜਵਾਨ ਨੂੰ ਆ ਗਿਆ ਹਾਰਟ ਅਟੈਕ, ਮੌਕੇ ਤੇ ਹੀ ਹੋ ਗਈ ਮੌਤ, ਜਿਹਨੂੰ ਦੇਖ ਕੇ ਤੇ ਉੱਥੇ ਬਰਾਤੀਆਂ ਦੇ ਵਿੱਚ ਭਗਦੜ ਮਚ ਗਈ। ਮਾਹੌਲ ਜਿਹੜਾ ਖੁਸ਼ੀਆਂ ਦਾ ਹੈਗਾ ਸੀ, ਉਹ ਮਾਤਮ ਦੇ ਵਿੱਚ ਬਦਲ ਗਿਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਗਏ ਉਸ ਨੌਜਵਾਨ ਦੀਆਂ, ਜੋ ਕਿ ਮਹਿਲਾ ਦੇ ਨਾਲ, ਜੋ ਆਪਣੀ ਘਰਵਾਲੀ ਦੇ ਨਾਲ, ਪਤਨੀ ਦੇ ਨਾਲ ਖੜਾ ਸੀ, ਲੇਕਿਨ ਉੱਥੇ ਹੀ ਉਹਦੇ ਨੂੰ ਕੁਝ ਹੋਣ ਲੱਗ ਪਿਆ, ਜਿਸ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਤੁਰੰਤ ਹੀ ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਲੇਕਿਨ ਹਸਪਤਾਲ ਵਾਲਿਆਂ ਵੱਲੋਂ ਉਹਨੂੰ ਮ੍ਰਿਤਕ ਕਰਾਰ ਜਿਹੜਾ ਹੈਗਾ ਦੇ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਵਿਦੇਸ਼ ਦੀ ਧਰਤੀ ਦੇ ਵਿੱਚ ਪੀਆਰ ਹੈਗਾ ਸੀ, ਕੰਟਰੀ ਬਹੁਤ ਵਧੀਆ ਸੀ ਕਿ ਪੰਜਾਬ ਦੇ ਵਿੱਚ ਵਿਆਹ ਕਰਾਉਣ ਵਾਸਤੇ ਆਇਆ ਸੀ, ਲੇਕਿਨ ਵਿਆਹ ਤਾਂ ਨਹੀਂ ਹੋ ਸਕਿਆ। ਮਾਲਕ ਨੂੰ ਕੁਝ ਹੋਰ ਹੀ ਮਨਜ਼ੂਰ ਹੈਗਾ ਸੀ, ਜਿਹਦੇ ਕਰਕੇ ਜਿਹੜੀ ਇਹ ਖੁਸ਼ੀਆਂ ਹੁਣ ਉਹ ਗਮ ਦੇ ਵਿੱਚ ਬਦਲ ਚੁੱਕੀਆਂ ਹੈਗੀਆਂ ਆ ਕਿ ਜਿੱਥੇ ਪਰਿਵਾਰ ਜਿਹੜਾ ਹੈਗਾ ਸੀ ਉਹ ਬਾਗੋ ਬਾਗ ਹੋ ਰਿਹਾ ਸੀ ਕਿ ਸਾਡੇ ਪੁੱਤ ਦਾ ਵਿਆਹ ਹੈਗਾ ਆ, ਸਾਡਾ ਪੁੱਤ ਪੀਆਰ ਹੋ ਚੁੱਕਾ ਹੈ ਵਿਦੇਸ਼ ਦੀ ਧਰਤੀ ਦੇ ਵਿੱਚ ਤੇ ਹੁਣ ਅਸਾਂ ਉਹਦਾ ਵਿਆਹ ਕਰਕੇ ਫਰਜ਼ ਨਿਭਾ ਦਈਏ ਆਪਣਾ, ਲੇਕਿਨ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਹੋਣ ਕਰਕੇ ਉਹ ਖੁਸ਼ੀਆਂ ਜਿਹੜੀਆਂ ਹੈਗੀਆਂ ਮਾਤਮ ਦੇ ਵਿੱਚ ਬਦਲ ਚੁੱਕੀਆਂ ਹੈਗੀਆਂ ਆ। ਉਹ ਨੌਜਵਾਨ ਜਿਹੜਾ ਹੈਗਾ ਆ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਜਾ ਚੁੱਕਾ ਹੈਗਾ ਆ। ਕੀ ਇਹ ਪੂਰਾ ਮਾਮਲਾ, ਬਣੇ ਰਹੋ ਸਾਡੇ ਚੈਨਲ ਦੇ ਨਾਲ।
ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ। ਕਹਿੰਦੇ ਅਸੀਂ ਤਾਂ ਡਿਊਟੀ ਤੇ ਇੱਦਾਂ ਬੈਠੇ ਸੀ ਤੇ ਸਾਨੂੰ ਉੱਥੋਂ ਸੁਨੇਹਾ ਭੇਜਿਆ, ਕਹਿੰਦਾ ਡੈਡੀ, ਕਹਿੰਦੇ ਡੈਡੀ ਨੂੰ ਕਹੋ, ਕਹਿੰਦਾ ਬੰਦ ਕਰਾ ਲਓ। ਮੈਂ ਕਿਹਾ ਬੰਦ ਵਾ, ਉਹ ਬੰਦ ਕਰਤਾ। ਬਹੁਤ ਧੰਨਵਾਦੀ ਹਾਂ ਕਿ ਜਿਹੜੇ ਸੱਜਣ ਮਿੱਤਰ ਆਏ ਸਾਰੇ।
ਆਨੰਦ ਕਾਰਜ ਹੋ ਚੁੱਕੇ ਸੀ?
ਆਨੰਦ ਕਾਰਜ ਤਾਂ ਹੋ ਗਿਆ, ਸਾਰਾ ਕੁਝ ਹੋ ਗਿਆ ਸੀ।
ਅੱਛਾ ਜੀ।
ਜੈਮਾਲਾ ਹੋ ਰਹੀ ਸੀ ਉਦੋਂ।
ਅੱਛਾ ਜੀ।
ਮੈਨੂੰ ਕਹਿੰਦਾ ਡੈਡੀ, ਜੈਮਾਲਾ ਤੇ ਇਕੱਠੇ ਆਇਓ ਤੁਸੀਂ। ਮੈਂ ਕੋਈ ਨਹੀਂ, ਮੈਂ ਕੀ ਕਰਨਾ, ਜੈਮਾਲਾ ਤੁਸੀਂ ਕਰਾ ਲਓ, ਅਸੀਂ ਨਾਲੇ ਖੜੇ ਇੱਥੇ।
ਤੇ ਪਹਿਲੋਂ ਵੀ ਕੋਈ ਸਿਹਤ ਖਰਾਬ ਸੀ ਕਿ ਪਹਿਲੋਂ ਠੀਕ ਸੀਗੇ ਬਿਲਕੁਲ?
ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕਦੇ ਕਹਿ ਸਕਦੇ ਹਾਂ ਐਂਟੀ ਡਾਈਜੈਸਟ ਵਗੈਰਾ, ਇਹ ਇੱਦਾਂ ਇੱਕ ਵਾਰ ਦੋ ਵਾਰੀ ਹੋ ਚੁੱਕੀ ਹੈ।
ਇਹ ਅਚਾਨਕ ਹੀ ਹੋ ਗਿਆ ਜੀ?
ਇਹ ਅਚਾਨਕ।
ਅਮਰੀਕਾ ਤੋਂ ਕਦੋਂ ਕੁ ਆਏ ਸੀ?
ਅਮਰੀਕਾ ਤੋਂ ਹੀ 2 ਫਰਵਰੀ ਨੂੰ ਆਏ।
ਅੱਛਾ। ਤੇ ਬੇਟੀ ਜਿਹਦੇ ਨਾਲ ਮੈਰਿਜ ਸੀ, ਉਹ ਕਿੱਥੋਂ?
ਉਹ ਉੱਥੇ ਹੀ ਹੈ ਜੀ। ਉਹ
ਬਹੁਤ ਦੁਖਦਾਈ ਭਾਣਾ ਹੈ ਜੀ। ਸਾਡਾ ਮੀਡੀਆ ਵੀ ਇਸ ਗੱਲ ਦੀ ਬੜਾ ਤੁਹਾਡਾ ਦੁੱਖ ਦਾ ਪ੍ਰਗਟਾਵਾ ਕਰਦਾ। ਸੰਸਕਾਰ ਰਸਮਾਂ ਜਿਹੜੀਆਂ ਨੇ ਉਹ ਕਰਨੀਆਂ ਪੈਣੀਆਂ, ਕਦੋਂ ਸੰਸਕਾਰ ਵਗੈਰਾ?